ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ। ਅੱਜ ਦੇ ਵਲੌਗ ਦੇ ਵਿੱਚ ਕੈਨੇਡਾ ਦੇ ਅਸਾਈਲਮ ਨੂੰ ਲੈ ਕੇ ਡਿਸਕਸ਼ਨ ਕਰਨਾ ਹੈ। ਅਸਾਈਲਮ ਸੀਕਰਸ ਵਾਸਤੇ ਅੱਜ ਦੀ ਵੀਡੀਓ ਇੰਪੋਰਟੈਂਟ ਹੋ ਸਕਦੀ ਹੈ, ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਤਿਆਰ ਕਰਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਕੈਨੇਡਾ ਦੇ ਵਿੱਚ ਅਸਾਈਲਮ ਸੀਕਰਸ ਦਾ ਅੰਕੜਾ ਪਿਛਲੇ ਸਾਲ ਯਾਨੀ ਕਿ 2024 ਦੇ ਵਿੱਚ ਹੈਰਾਨ ਤੇ ਪਰੇਸ਼ਾਨ ਕਰਨ ਵਾਲਾ ਸੀਗਾ, ਜਿਸ ਨੂੰ ਦੇਖਦੇ ਹੋਏ ਅਸਾਈਲਮ ਨੂੰ ਲੈ ਕੇ ਮਾਰਕ ਮਿਲਰ, ਜਿਹੜੇ ਕਿ ਕੈਨੇਡਾ ਦੇ Immigration ਮਿਨਿਸਟਰ ਨੇ, ਉਹਨਾਂ ਦਾ ਇੱਕ ਤੋਂ ਬਾਅਦ ਇੱਕ ਬਿਆਨ ਆਉਂਦਾ ਰਹਿੰਦਾ ਹੈ ਕਿ ਭਈ ਅਸਾਈਲਮ ਸੀਕਰਸ ਨੂੰ ਲੈ ਕੇ ਸਾਡੀ ਪਾਰਟੀ ਆ, ਅਸੀਂ ਜਿਹੜੇ ਆ ਉਹ ਕੋਈ ਅਜਿਹਾ ਨਿਯਮ ਕਾਨੂੰਨ ਜਾਂ ਇਹੋ ਜਿਹੀ ਪਾਲਿਸੀ ਲੈ ਕੇ ਆਵਾਂਗੇ ਜਿਸ ਦੇ ਨਾਲ ਅਸਾਈਲਮ ਲੈਣਾ ਸੌਖਾ ਨਹੀਂ ਹੋਵੇਗਾ, ਤੇ ਉਸ ਦਾ ਹੁਣ ਰੰਗ ਦਿਖਣਾ ਜਾਂ ਫਰਕ ਦਿਖਣਾ ਜਿਹੜਾ ਉਹ ਸ਼ੁਰੂ ਹੋ ਚੁੱਕਾ ਹੈ। ਦਰਅਸਲ ਪਹਿਲਾਂ ਮੈਂ ਤੁਹਾਡੇ ਨਾਲ ਉਹ ਅੰਕੜਾ ਸ਼ੇਅਰ ਕਰ ਲੈਣਾ ਹੈ। ਉਸ ਦੇ ਉੱਤੇ ਮੈਂ Instagram ਤੇ Twitter ਦੇ ਉੱਤੇ ਇੱਕ ਵੀਡੀਓ ਸ਼ੇਅਰ ਕਰ ਦਿੱਤੀ ਸੀਗੀ, ਜੇਕਰ ਤੁਸੀਂ ਮੈਨੂੰ ਉੱਥੇ ਫੋਲੋ ਕਰਦੇ ਹੋ ਤਾਂ ਤੁਸੀਂ ਦੇਖ ਲਈ ਹੋਣੀ ਆ। ਪਰ ਜਿਹੜਾ ਉਹ ਅੰਕੜਾ, ਜਿਹੜਾ ਗ੍ਰਾਫ ਹੈ, ਉਹ ਪਹਿਲਾਂ ਤੁਹਾਡੇ ਨਾਲ ਸ਼ੇਅਰ ਕਰ ਦੇਣਾ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ ਹਾਂ ਕਿ ਮਾਰਕ ਮਿਲਰ ਦੇ ਵੱਲੋਂ ਜੋ ਕਿਹਾ ਗਿਆ ਸੀਗਾ ਉਸ ਦਾ ਇੰਪੈਕਟ ਗਰਾਊਂਡ ਲੈਵਲ ਤੇ ਕਿੰਨਾ ਕੁ ਹੈਗਾ ਹੈ। ਦਰਅਸਲ ਜਿਹੜਾ ਗ੍ਰਾਫ ਹੈ ਉਹ ਲਗਾਤਾਰ ਵਧਦਾ ਜਾ ਰਿਹਾ ਹੈ। ਜੇਕਰ 2023 ਤੋਂ 2024 ਦੇ ਵਿਚਕਾਰ ਦੇ ਅੰਕੜੇ ਦੀ ਗੱਲ ਕਰ ਲਈਏ ਤੇ 1 ਲੱਖ ਤੋਂ ਵੀ ਜ਼ਿਆਦਾ ਲੋਕਾਂ ਨੇ ਕੈਨੇਡਾ ਦੇ ਵਿੱਚ ਅਸਾਈਲਮ ਕਲੇਮ ਕੀਤਾ ਹੈਗਾ। ਇਸ ਦੇ ਵਿੱਚ Visitor Visa ਤੇ ਜਾਣ ਵਾਲੇ ਕੈਨੇਡਾ ਦੇ ਵਿੱਚ ਤੇ ਸਟੂਡੈਂਟ ਜਿਹੜੇ ਆ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਨੇ। ਨਾਲ ਹੀ ਤੁਹਾਨੂੰ ਦੱਸ ਦਿੰਦੇ ਆ ਕਿ ਮੋਸਟ ਆਫ ਐਪਲੀਕੇਸ਼ਨ ਜਿਹੜੀਆਂ ਉਹ ਇਨਲੈਂਡ ਤੋਂ ਹੋਈਆਂ ਨੇ, ਤੇ ਜਿਹੜੀਆਂ ਇਨਲੈਂਡ ਤੋਂ ਐਪਲੀਕੇਸ਼ਨ ਹੋਈਆਂ ਨੇ ਉਹਦੇ ਵਿੱਚ ਏਅਰਪੋਰਟ ਤੋਂ ਐਪਲੀਕੇਸ਼ਨ ਬਹੁਤ ਵੱਡੇ ਲੈਵਲ ਤੇ ਹੋਈਆਂ ਨੇ। ਉਸ ਤੋਂ ਇਲਾਵਾ ਜਿਹੜੇ ਵਿਦਇਨ ਕੈਨੇਡਾ ਰਹਿ ਰਹੇ ਨੇ, ਭਾਵੇਂ ਉਹ ਸਟੱਡੀ ਪਰਮਿਟ ਤੇ ਗਏ ਸੀਗੇ, ਉਹਨਾਂ ਦੀ ਸਟੱਡੀ ਦਾ ਕਿਸੇ ਨਾ ਕਿਸੇ ਚੱਕਰ ਦੇ ਵਿੱਚ ਆਊਟ ਆਫ ਸਟੇਟਸ ਹੋ ਗਿਆ ਜਾਂ ਸਟੱਡੀ ਪੂਰੀ ਨਹੀਂ ਕਰ ਸਕੇ ਜਾਂ ਫਿਰ ਹੋਰ ਕੋਈ ਸਰਕਮਸਟੈਂਸਸ ਹੋਇਆ ਤਾਂ ਉਹ ਅਸਾਈਲਮ ਵਾਲੇ ਪਾਸੇ ਨੂੰ ਚਲੇ ਗਏ। ਤੁਹਾਨੂੰ ਦੱਸ ਦਿੰਦੇ ਆ ਕਿ ਇਹ ਅੰਕੜਾ ਆਉਣ ਤੋਂ ਪਹਿਲਾਂ ਹੀ Immigration ਮਿਨਿਸਟਰ ਮਾਰਕ ਮਿਲਰ ਨੇ ਕਈ ਅੰਕੜਿਆਂ ਨੂੰ ਆਧਾਰ ਬਣਾ ਕੇ ਕਿਹਾ ਸੀਗਾ ਕਿ ਭਈ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਅਸਾਈਲਮ ਨੂੰ ਲੈ ਕੇ ਕੋਈ ਵੱਡਾ ਫੈਸਲਾ ਲੈ ਸਕਦੇ ਹਾਂ। ਹੁਣ ਉਹਦਾ ਰੰਗ ਦਿਖਣਾ, ਖਾਸ ਕਰਕੇ ਜਿਹੜਾ ਏਅਰਪੋਰਟ ਤੇ ਪਹਿਲਾਂ ਆਜ਼ਾਦੀ ਦੇ ਨਾਲ ਤੁਸੀਂ ਜਦੋਂ ਇੱਥੇ ਏਅਰਪੋਰਟ ਤੇ ਲੈਂਡ ਹੁੰਦੇ ਸੀਗੇ ਤੇ ਖੁੱਲ੍ਹੇਆਮ, ਈਵਨ ਕਿ ਇਹ ਵੀ ਕਿਹਾ ਜਾਂਦਾ ਸੀ ਕਿ ਜੇਕਰ ਤੁਸੀਂ ਮੌਂਟਰੀਅਲ ਉਤਰਦੇ ਹੋ ਤਾਂ ਉੱਥੇ ਜ਼ਬਰਦਸਤੀ ਤੁਹਾਨੂੰ ਫੜ ਫੜ ਕੇ ਅਸਾਈਲਮ ਜਿਹੜਾ ਉਹ ਦਿੱਤਾ ਜਾ ਰਿਹਾ। ਹਾਲਾਂਕਿ ਹੁਣ ਇਹਦੇ ਵਿੱਚ ਬਹੁਤ ਵੱਡੇ ਲੈਵਲ ਦੇ ਉੱਤੇ ਕਮੀ ਆਈ ਹੈ। ਜੇਕਰ ਤੁਸੀਂ ਖੁਦ ਅਸਾਈਲਮ ਦੀ ਮੰਗ ਕਰਦੇ ਹੋ ਤਾਂ ਹੀ ਤੁਹਾਨੂੰ ਅਸਾਈਲਮ ਵਾਲੇ ਪਾਸੇ ਨੂੰ ਤੋਰਿਆ ਜਾ ਰਿਹਾ। ਇੱਥੋਂ ਤੱਕ ਕਿ ਟੋਰਾਂਟੋ ਏਅਰਪੋਰਟ ਤੋਂ ਅਜਿਹੀਆਂ ਵੀ ਅਪਡੇਟ ਆਈਆਂ ਨੇ ਜਿਸ ਦੇ ਵਿੱਚ ਜਦੋਂ ਉੱਥੇ ਵਿਜ਼ਟਰ ਜਾਂ Tourist Visa ਵਾਲੇ ਉਤਰੇ, ਉਹਨਾਂ ਨੂੰ ਪੁੱਛਗਿੱਛ ਹੋਈ। ਪੁੱਛਗਿੱਛ ਕਰਨ ਤੋਂ ਬਾਅਦ ਜਦੋਂ ਉਹਨਾਂ ਨੇ ਕਿਹਾ ਕਿ ਸਾਨੂੰ ਅਸਾਈਲਮ ਚਾਹੀਦਾ ਹੈ, ਤਾਂ ਵੀ ਉਹਨਾਂ ਨੂੰ ਅਸਾਈਲਮ ਨਹੀਂ ਗ੍ਰਾਂਟ ਕੀਤਾ ਗਿਆ ਤੇ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ ਤੇ ਡਿਟੇਨਿੰਗ ਸੈਂਟਰ ਦੇ ਵਿੱਚ ਲਿਜਾ ਕੇ ਲੰਮੀ 2-3 ਦਿਨ ਦੀ ਪੁੱਛਗਿੱਛ ਚੱਲੀ। ਉਸ ਤੋਂ ਬਾਅਦ ਉਹਨਾਂ ਨੂੰ ਰਿਲੀਜ਼ ਕੀਤਾ ਗਿਆ ਤੇ ਉਹਨਾਂ ਨੂੰ ਅਸਾਈਲਮ ਦੇ ਦਿੱਤਾ ਗਿਆ। ਪਹਿਲਾਂ ਕੀ ਸੀਗਾ ਕਿ ਏਅਰਪੋਰਟ ਤੇ ਬੜਾ ਸੌਖਾ ਸੀਗਾ ਕਿ ਤੁਸੀਂ ਅਸਾਈਲਮ ਦੀ ਮੰਗ ਕਰਦੇ ਸੀ, ਤੁਹਾਡਾ 2-3 ਘੰਟੇ, 4 ਘੰਟੇ ਦੇ ਵਿੱਚ ਪ੍ਰੋਸੈਸ ਕੰਪਲੀਟ ਹੋ ਜਾਂਦਾ ਸੀਗਾ ਤੇ ਤੁਸੀਂ ਉੱਥੋਂ ਰਿਲੀਜ਼ ਹੋ ਕੇ ਆਪਣੀ ਕੈਨੇਡਾ ਕੰਟਰੀ ਦੇ ਅੰਦਰ ਕਹਿ ਸਕਦਾ ਕਿ ਚਲੇ ਜਾਂਦੇ ਸੀਗੇ ਤੇ ਉੱਥੇ ਆਪਣਾ ਅਸਾਈਲਮ ਦੇ ਆਧਾਰ ਦੇ ਉੱਤੇ ਅਗਾਂਹ ਕੰਮ ਕਰਨਾ ਸ਼ੁਰੂ ਕਰ ਦਿੰਦੇ ਸੀ। ਤੁਹਾਨੂੰ ਓਪਨ ਵਰਕ ਪਰਮਿਟ ਆ ਜਾਂਦਾ ਸੀਗਾ ਮਹੀਨੇ 2 ਮਹੀਨੇ ਦੇ ਵਿੱਚ। ਹੁਣ ਇਹ ਸਥਿਤੀ ਥੋੜੀ ਜੀ ਚੈਲੰਜਿੰਗ ਹੁੰਦੀ ਜਾਪ ਰਹੀ ਹੈ, ਖਾਸ ਕਰਕੇ ਮੌਂਟਰੀਅਲ ਏਅਰਪੋਰਟ ਤੋਂ ਇਲਾਵਾ ਜਿਹੜਾ ਟੋਰਾਂਟੋ ਏਅਰਪੋਰਟ ਹੈ ਜਾਂ ਵੈਂਕੂਵਰ ਹੈ ਜਾਂ ਕੈਲਗਰੀ ਹੈ, ਉਧਰਲੇ ਪਾਸੇ ਅਸਾਈਲਮ ਸੀਕਰਸ ਜਿਹੜੇ ਆ ਉਹ ਕਹਿ ਰਹੇ ਨੇ ਕਿ ਸਾਨੂੰ ਅਸਾਈਲਮ ਚਾਹੀਦਾ ਹੈ। ਉਸ ਤੋਂ ਬਾਅਦ ਵੀ ਉਹਨਾਂ ਨੂੰ ਕਈ ਵਾਰੀ ਡਿਟੇਨਿੰਗ ਸੈਂਟਰ ਲੈ ਕੇ ਜਾਇਆ ਜਾਂਦਾ ਤੇ ਕਈ ਵਾਰੀ ਉਹਨਾਂ ਤੋਂ ਪੁੱਛਗਿੱਛ ਇਸ ਤਰੀਕੇ ਦੀ ਹੁੰਦੀ ਹੈ ਕਿ ਅਸਾਈਲਮ ਤੋਂ ਬਚਾਇਆ ਜਾ ਸਕੇ ਤੇ ਉਹਨਾਂ ਨੂੰ ਵਾਪਸ ਉਹਨਾਂ ਦੀ ਕੰਟਰੀ ਡਿਪੋਰਟ ਕੀਤਾ ਜਾ ਸਕੇ। ਇਦਾਂ ਵੀ ਕਿਸੇ ਨਾ ਕਿਤੇ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਿੱਛੇ 7 ਕਹਿ ਸਕਦੇ ਆ ਕਿ ਇੱਕ ਮੇਰਾ ਫੋਲੋਵਰ ਸੀਗਾ, ਉਹਦੇ ਵਿੱਚ 7 ਜਾਣੇ ਵੈਂਕੂਵਰ ਏਅਰਪੋਰਟ ਦੇ ਉੱਤੇ ਉਹਨਾਂ ਦੇ ਨਾਲ ਇਸੇ ਤਰੀਕੇ ਦੀ ਘਟਨਾ ਹੋਈ, ਜਿੱਥੇ ਉਹਨਾਂ ਤੋਂ ਪੁੱਛਗਿੱਛ ਹੋਈ। ਪੁੱਛਗਿੱਛ ਦੇ ਦੌਰਾਨ ਉਹਨਾਂ ਤੋਂ ਐਵੀਡੈਂਸ ਨਹੀਂ ਸੀਗੇ। ਖਾਸ ਕਰਕੇ ਪ੍ਰੋਬਲਮ ਇਹ ਵੀ ਸੀਗੀ ਕਿ ਏਜੰਟ ਨੇ ਫੇਕ ਸਪਾਂਸਰਸ਼ਿਪ ਦਿਖਾਈ ਸੀਗੀ ਤੇ ਉਸ ਸਪਾਂਸਰਸ਼ਿਪ ਦਾ ਕੋਈ ਡਾਕੂਮੈਂਟ ਉਹਨਾਂ ਦੇ ਕੋਲ ਨਹੀਂ ਸੀਗਾ ਹੈਗਾ, ਕਿਉਂਕਿ ਏਜੰਟ ਨੇ ਦਿੱਤਾ ਨਹੀਂ ਸੀਗਾ। ਹਾਲਾਂਕਿ ਉਹ ਤਿਆਰੀ ਕਰਕੇ ਗਏ, ਉਸ ਤੋਂ ਬਾਅਦ ਵੀ ਉੱਥੇ ਜਾ ਕੇ ਫੇਲ ਹੋ ਗਏ। ਉਸ ਤੋਂ ਬਾਅਦ ਉਹਨਾਂ ਨੂੰ ਡੈਪੂਟੇਸ਼ਨ ਦਾ ਸਾਹਮਣਾ ਕਰਨਾ ਪਿਆ ਤੇ ਵਾਪਸ ਉਹਨਾਂ ਨੂੰ ਭੇਜ ਦਿੱਤਾ ਗਿਆ। ਉਹਨਾਂ ਦੀ ਟਿਕਟ ਖਰਾਬ ਹੋ ਗਈ, ਟਾਈਮ ਖਰਾਬ ਹੋ ਗਿਆ। ਹੁਣ ਇਹ ਮੇਰਾ ਮਕਸਦ ਵੀਡੀਓ ਬਣਾਉਣ ਦਾ ਡਰਾਉਣਾ ਨਹੀਂ ਹੈਗਾ, ਪਰ ਐਕਚੁਅਲ ਜਿਹੜੇ ਹਾਲਾਤ ਹੈ ਉਹਨਾਂ ਦੇ ਹਿਸਾਬ ਦੇ ਨਾਲ ਤੁਸੀਂ ਕਿੱਦਾਂ ਆਪਣੇ ਆਪ ਨੂੰ ਪ੍ਰਿਪੇਅਰ ਕਰਨਾ ਹੈ, ਇਹ ਤੁਹਾਨੂੰ ਗਾਈਡ ਕਰਨਾ ਹੈਗਾ। ਜੇਕਰ ਤੁਸੀਂ ਵਿਜ਼ਟਰ Tourist Visa ਤੇ ਕੈਨੇਡਾ ਚੱਲੇ ਹੋ, ਤੁਹਾਡਾ ਸਪਾਂਸਰ ਜਿਹੜਾ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ, ਉਹਦੇ ਡਾਕੂਮੈਂਟ ਪਤਾ ਹੋਣੇ ਚਾਹੀਦੇ, ਉਹ ਕੈਨੇਡਾ ਵਿੱਚ ਕਿਸ ਸਟੇਟਸ ਤੇ ਹੈ, ਕੀ ਕੰਮ ਕਰਦਾ ਹੈ। ਉਸ ਤੋਂ ਇਲਾਵਾ ਉਹਦਾ ਫੋਨ ਨੰਬਰ ਹੋਣਾ ਚਾਹੀਦਾ, ਉਹਦਾ Passport ਹੋਣਾ ਚਾਹੀਦਾ, ਉਹਦਾ PR card ਜਾਂ ਫਿਰ ਉਹਦੇ ਉਹ ਡਾਕੂਮੈਂਟ ਹੋਣੇ ਚਾਹੀਦੇ ਆ ਜਿਹੜਾ ਉੱਥੋਂ ਦਾ ਸਟੇਟਸ ਜਿਹੜਾ ਸ਼ੋਅ ਕਰਨ। ਉਸ ਤੋਂ ਇਲਾਵਾ ਜੇਕਰ ਤੁਸੀਂ ਹੋਟਲ ਬੁਕਿੰਗ ਤੇ ਚੱਲੇ ਹੋ, ਤੁਹਾਡੀਆਂ ਸਾਰੀਆਂ ਪੇਡ ਹੋਟਲ ਬੁਕਿੰਗ ਹੋਣੀਆਂ ਚਾਹੀਦੀਆਂ। ਤੁਹਾਨੂੰ ਐਡਵਾਂਸ ਦੇ ਵਿੱਚ ਤੁਹਾਡੀ ਪੇਮੈਂਟ ਜਿਹੜੀ ਆ ਹੋਟਲ ਦੇ ਵਿੱਚ ਹੋਈ ਹੋਣੀ ਚਾਹੀਦੀ ਹੈ ਤੇ ਹੋਟਲ ਦੇ ਮੁਤਾਬਿਕ ਤੁਹਾਡਾ ਟੂਰ ਪਲਾਨ ਹੋਣਾ ਚਾਹੀਦਾ ਹੈ। ਮੋਰ ਓਵਰ, ਇਸ ਤੋਂ ਇਲਾਵਾ ਹੋਰ ਵੀ ਤੁਹਾਨੂੰ ਦੱਸ ਦਿੰਦਾ ਕਿ ਜੇਕਰ ਤੁਸੀਂ ਕੈਨੇਡਾ ਟੂਰਿਸਟ ਜਾਂ ਵਿਜ਼ਟਰ ਵੀਜ਼ੇ ਤੇ ਚੱਲੇ ਹੋ, ਤੁਹਾਡੀ ਡਾਇਰੈਕਟ ਫਲਾਈਟ ਹੋਣੀ ਚਾਹੀਦੀ ਹੈ। ਉਸ ਤੋਂ ਇਲਾਵਾ ਜੇ ਕਨੈਕਟਡ ਫਲਾਈਟ ਵੀ ਹੈਗੀ ਆ ਤਾਂ ਤੁਸੀਂ ਕੁਐਸਚਨ ਆਨਸਰ ਤੁਹਾਡੇ ਵੱਧ ਸਕਦੇ ਆ ਲੇਓਵਰ ਦੇ ਦੌਰਾਨ ਵੀ, ਪਰ ਡਾਇਰੈਕਟ ਫਲਾਈਟ ਜਿਹੜੀ ਆ ਉਹਨੂੰ ਹੀ ਪ੍ਰੀਫਰ ਕਰਿਓ। ਉਸ ਤੋਂ ਇਲਾਵਾ ਡਾਇਰੈਕਟ ਫਲਾਈਟ ਦੇ ਨਾਲ ਨਾਲ ਤੁਹਾਡਾ ਇੱਕ PNR ਦੇ ਉੱਤੇ ਰਿਟਰਨ ਟਿਕਟ ਹੋਣੀ ਚਾਹੀਦੀ ਹੈ ਸੇਮ PNR ਤੇ, ਕਿ ਤੁਸੀਂ ਵਾਪਸ ਆਪਣੀ ਕੰਟਰੀ ਮੁੜਨਾ ਹੈਗਾ।
ਸੋ ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।